ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੇ ਕਾਜ ਅਧੂਰੇ। ਸ਼ਹੀਦੋ ਤੁਹਾਡੇ ਕਾਜ ਅਧੂਰੇ। ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ। ਅਮਰ ਰਹੇ, ਅਮਰ ਰਹੇ। ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹੇ। ਅਮਰ ਰਹੇ, ਅਮਰ ਰਹੇ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਨੂੰ ਚੱਲਦਾ ਕਰੋ। ਚੱਲਦਾ ਕਰੋ, ਚੱਲਦਾ ਕਰੋ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੇ ਕਾਜ ਅਧੂਰੇ। ਕਰਾਂਗੇ ਪੂਰੇ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ। ਬੀਜੇਪੀ ਸਰਕਾਰ ਨੂੰ ਚੱਲਦਾ ਕਰੋ। ਚੱਲਦਾ ਕਰੋ, ਚੱਲਦਾ ਕਰੋ। ਬੀਜੇਪੀ ਸਰਕਾਰ ਨੂੰ ਚੱਲਦਾ ਕਰੋ। ਚੱਲਦਾ ਕਰੋ, ਚੱਲਦਾ ਕਰੋ। ਕਾਰਪੋਰੇਟ ਘਰਾਣਿਆਂ ਦੀ ਯਾਰ ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ।
ਕੀ ਨਾਂ ਤੇ ਕਿਹੜੇ ਜਥੇਬੰਦੀ ਦਾ?
ਬਲਜਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜੀ।
ਕੀ ਕਹਿਣਾ ਚਾਹੋਗੇ ਆ ਜਿਹੜਾ
ਕਹਿਣਾ ਜੀ, ਅੱਜ ਜੋ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਵਾ ਮਨਾਉਣ ਵਾਸਤੇ, 85% ਸਾਡੇ ਸਿੱਖਾਂ ਦੀਆਂ ਕੁਰਬਾਨੀਆਂ ਦੇਸ਼ ਨੂੰ ਆਜ਼ਾਦੀ ਕਰਾਉਣ ਵਾਸਤੇ ਸੀਗੀਆਂ। ਜਦੋਂ ਸ਼ਹੀਦ ਭਗਤ ਸਿੰਘ ਉਹਨਾਂ ਨੇ ਇਹ ਨਾਅਰੇ ਲਾਏ ਸੀ ਆਜ਼ਾਦੀ ਵਾਸਤੇ, ਉਦੋਂ ਇਹ ਕਦੇ ਨਹੀਂ ਸੀ ਸੋਚਿਆ ਕਿ ਸਾਡੇ ਦੇਸ਼ ਦਾ ਆਹ ਹਾਲ ਹੋਊਗਾ ਤੇ ਕਿਸਾਨਾਂ ਨੂੰ ਸੜਕਾਂ ਤੇ ਆਉਣਾ ਪਊਗਾ। ਅੱਜ ਤੁਹਾਡੇ ਸਾਹਮਣੇ ਆ, ਮੋਦੀ ਦੀ ਸਰਕਾਰ 10 ਸਾਲ ਆ ਚੱਲੀ ਆ, ਹੁਣ ਨਵੀਂ ਇਲੈਕਸ਼ਨ ਆ ਰਹੀ ਆ। 15-15 ਲੱਖ ਦਾ ਨਾਅਰਾ ਲਾ ਕੇ ਜੋ ਸਰਕਾਰ ਬਣਾਈ ਸੀ ਉਹਨਾਂ ਨੇ, ਉਹ ਵੇਖ ਲਓ, ਕਿਸੇ ਦੇ ਖਾਤੇ 'ਚ 5 ਰੁਪਈਏ ਵੀ ਨਹੀਂ ਆਏ। ਤੇ ਫਿਰ ਇਹ ਸਰਕਾਰ ਜਿਹੜੀ ਆ ਫਿਰ ਨਵੀਂ ਬਣਾਉਣ ਨੂੰ ਫਿਰਦੇ ਆ, ਜਿਹੜਾ ਕਿ ਅਸੀਂ ਵਿਰੋਧ ਕਰਾਂਗੇ ਉਸ ਸਰਕਾਰ ਦਾ।
ਪ੍ਰਧਾਨ ਜੀ, ਜੇਕਰ ਗੱਲ ਕੀਤੀ ਜਾਵੇ, ਤੁਸੀਂ ਇਲੈਕਸ਼ਨ ਦੀ ਗੱਲ ਕੀਤੀ ਆ, ਤੇ ਇਲੈਕਸ਼ਨ ਵੀ ਤਾਂ, ਜੇਕਰ ਵੋਟਾਂ ਦੀ ਗੱਲ ਕੀਤੀ ਜਾਏ ਤੇ ਵੋਟਾਂ ਵੀ ਤਾਂ ਆਪਣੇ ਕਿਸਾਨਾਂ ਮਜ਼ਦੂਰਾਂ ਵੱਲੋਂ ਹੀ ਪਾਈਆਂ ਜਾਂਦੀਆਂ, ਤਾਂ ਫਿਰ ਕਿਉਂ ਇਹਨਾਂ ਸਰਕਾਰਾਂ ਦਾ ਵਿਰੋਧ ਕੀਤਾ ਜਾਂਦਾ?
ਬਿਲਕੁਲ ਜੀ, ਬਿਲਕੁਲ ਤੁਹਾਡੀ ਗੱਲ ਸਹੀ ਆ ਜੀ। ਲੋਕਾਂ ਨੂੰ ਹਰ ਵੋਟਰ ਦਾ ਆਹ ਅਧਿਕਾਰ ਹੈ ਆਪਣੀ ਵੋਟ ਪਾਉਣ ਦਾ, ਪਰ ਅਸੀਂ ਕਹਾਂਗੇ ਸੋਚ ਸਮਝ ਕੇ ਜਿਹੜੀ ਕਿਸਾਨਾਂ ਦੇ ਉਲਟ ਸਰਕਾਰ ਚੱਲਦੀ ਆ, ਉਹਨੂੰ ਵੋਟ ਨਾ ਪਾਈ ਜਾਵੇ, ਆਪਣੀ ਵੋਟ ਦਾ ਸਹੀ ਇਸਤੇਮਾਲ ਕੀਤਾ ਜਾਵੇ।
ਸਰਕਾਰਾਂ ਨੇ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਤੇ ਤੁਹਾਡੇ ਵੱਲੋਂ ਵਿਰੋਧ ਕੀਤਾ ਜਾਊਗਾ ਜੀ?
ਬਿਲਕੁਲ ਜੀ, ਬਿਲਕੁਲ, ਹਰ ਸਟੇਟ ਦੇ ਵਿੱਚ ਜਾ ਕੇ ਅਸੀਂ ਵਿਰੋਧ ਕਰਾਂਗੇ ਮੋਦੀ ਦਾ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਲੱਖਣ ਸਿੰਘ ਤੋੜੋ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਤਰਨਤਾਰਨ।
ਅੱਜ ਤੁਹਾਡੇ ਵੱਲੋਂ ਸ਼ਹੀਦਾਂ ਨੂੰ ਜਿਹੜਾ ਸ਼ਰਧਾਂਜਲੀ ਮਨਾਈ ਜਾ ਰਹੀ, ਕੀ ਹੈ ਸਾਰਾ ਮਾਮਲਾ?
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੁਣਾਂ ਦਾ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਆ, ਕਿਉਂਕਿ ਸਰਕਾਰ ਜਿਹੜੀ ਆ, ਭਾਵੇਂ ਉਹ ਪੰਜਾਬ ਦੀ ਹੋਵੇ, ਭਾਵੇਂ ਸੈਂਟਰ ਦੀ ਹੋਵੇ। ਜੇ ਅਸੀਂ ਪੰਜਾਬ ਸਰਕਾਰ ਦੀ ਗੱਲ ਕਰੀਏ, ਅਸੀਂ ਜੋ ਦਫ਼ਤਰਾਂ ਦੇ ਵਿੱਚ ਵੇਖਦੇ ਆ ਵੀ ਸ਼ਹੀਦ ਭਗਤ ਸਿੰਘ ਹੁਣਾਂ ਦੀਆਂ ਫੋਟੋਆਂ ਲਾ ਕੇ, ਡਾਕਟਰ ਅੰਬੇਦਕਰ ਦੀ ਫੋਟੋ ਲਾ ਕੇ, ਭਗਤ ਸਿੰਘ ਵਰਗੀ ਪੱਗ ਬੰਨ੍ਹ ਕੇ, ਐਂ ਲੱਗਦਾ ਸਾਨੂੰ ਵੀ ਜਿੱਦਾਂ ਇਹ ਪੰਜਾਬ ਸਰਕਾਰ ਵੀ ਜਿਹੜੀ ਆ, ਅੱਜ ਮੋਦੀ ਸੈਂਟਰ ਸਰਕਾਰ ਵੀ ਭਗਤ ਸਿੰਘ ਦੇ ਜਿੱਥੇ ਜਿੱਥੇ ਸ਼ਹੀਦੀ ਇਮਾਰਤਾਂ ਬਣੀਆਂ, ਉੱਥੇ ਉਹਨਾਂ ਨੇ ਸ਼ਰਧਾ ਦੇ ਫੁੱਲ ਭੇਟ ਕਰਨੇ ਆ। ਪਰ ਦੁੱਖ ਦੀ ਇਹ ਗੱਲ ਆ ਵੀ ਭਗਤ ਸਿੰਘ ਦੀ ਵਿਚਾਰਧਾਰਾ ਤੋਂ ਕਈ ਜੂਹਾਂ ਦੂਰ ਜਿਹੜਾ ਕੰਮ ਸਰਕਾਰ ਕਰ ਰਹੀ ਆ। ਭਗਤ ਸਿੰਘ ਹੁਣਾਂ ਨੇ ਜਦੋਂ ਕਾਲੇ ਬਿੱਲ ਤਿਆਰ ਹੋਏ, ਮਜ਼ਦੂਰ ਵਿਰੋਧੀ ਬਿੱਲ ਲੈ ਕੇ ਆਈ ਸਰਕਾਰ, ਤਾਂ ਉਹਨਾਂ ਅਸੈਂਬਲੀ 'ਚ ਬੰਬ ਸੁੱਟ ਕੇ ਵਿਰੋਧ ਕੀਤਾ ਸੀ। ਤੇ ਅੱਜ ਦੀ ਸਰਕਾਰ 8 ਘੰਟੇ ਤੋਂ ਦਿਹਾੜੀ ਵਧਾ ਕੇ 12 ਘੰਟੇ ਕਰ ਰਹੀ ਆ। ਸਾਡੇ ਜਿਹੜੇ ਮਜ਼ਦੂਰ ਨੌਜਵਾਨ ਆ, ਸਾਡੇ ਜਿਹੜੇ ਫੈਕਟਰੀਆਂ ਦੇ ਵਿੱਚ ਨੌਜਵਾਨ ਬਾਹਰ ਜਾ ਕੇ ਕੰਮ ਕਰਦੇ ਆ, ਉਹਨਾਂ ਦਾ ਖੂਨ ਨਿਚੋੜਿਆ ਜਾ ਰਿਹਾ। ਅੱਜ ਜਿਹੜੀ ਬੀਜੇਪੀ ਦੀ ਸਰਕਾਰ ਆ, ਉਹ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੇ ਨਾਂ ਤੇ ਆਈ ਸੀ, ਹਰ ਖਾਤੇ ਦੇ ਵਿੱਚ 15-15 ਲੱਖ ਰੁਪਈਆ ਦੇਣ ਦੇ ਨਾਂ ਤੇ ਸਰਕਾਰ ਬਣਾਈ ਸੀ। ਅੱਜ ਲਗਾਤਾਰ ਜਿਹੜੇ ਕਿਸਾਨ ਆ, ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਮੋਦੀ ਦੇ ਕੋਲੋਂ ਆਪਣੀ ਮੰਗ ਕਰ ਰਹੇ ਆ, ਉਹਨਾਂ ਨੂੰ ਕੁੱਟਿਆ ਜਾ ਰਿਹਾ, ਉਹਨਾਂ ਨੂੰ ਮਾਰਿਆ ਜਾ ਰਿਹਾ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਕਾਰਪੋਰੇਟ ਘਰਾਣਿਆਂ ਨੂੰ ਪਾਲਣ ਵਾਸਤੇ ਲਗਾਤਾਰ ਕਾਨੂੰਨ ਲਿਆਂਦੇ ਜਾ ਰਹੇ ਆ। ਇਸ ਕਰਕੇ ਅੱਜ ਅਸੀਂ ਦੁਬਾਰਾ ਸ਼ਹੀਦ ਭਗਤ ਸਿੰਘ ਹੁਣਾਂ, ਰਾਜਗੁਰੂ ਸੁਖਦੇਵ ਹੁਣਾਂ ਦਿਨ ਮਨਾ ਕੇ ਹਟੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਬਿਗਲ ਵੱਜਣਾ, ਅਸੀਂ ਇਹਨਾਂ ਯੋਧਿਆਂ ਤੋਂ ਪ੍ਰੇਰਨਾ ਲੈ ਕੇ ਇਸ ਸਰਕਾਰ ਦੇ ਖਿਲਾਫ ਸੰਘਰਸ਼ ਲੜਾਂਗੇ।
ਪ੍ਰਧਾਨ ਜੀ, ਤੁਸੀਂ ਨੌਜਵਾਨਾਂ ਦੀ ਗੱਲ ਕੀਤੀ, ਜੇਕਰ ਨੌਜਵਾਨਾਂ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਨੌਜਵਾਨ ਬੇਰੁਜ਼ਗਾਰੀ ਦਾ ਜਿਹੜਾ ਸਤਾਵ ਹੰਢਾ ਰਹੇ ਆ, ਉਹਦੇ ਬਾਰੇ ਤੁਹਾਡੇ ਵੱਲੋਂ ਕੋਈ ਐਕਸ਼ਨ ਲਿਆ ਜਾ ਰਿਹਾ?
ਅਸੀਂ ਜੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਲਗਾਤਾਰ ਸਰਕਾਰ, ਜਿਹੜੀ ਵੀ ਸਰਕਾਰ ਆਉਂਦੀ, ਉਹ ਸਰਕਾਰ ਅਕਾਲੀਆਂ ਦੀ ਹੋਵੇ, ਉਹ ਕਾਂਗਰਸ ਦੀ ਹੋਵੇ, ਉਹ ਆਪ ਦੀ ਹੋਵੇ, ਅਸੀਂ ਲਗਾਤਾਰ ਨੌਜਵਾਨਾਂ ਨੂੰ ਇਕੱਠਿਆਂ ਕਰਕੇ ਸਰਕਾਰ ਦੇ ਖਿਲਾਫ ਸੰਘਰਸ਼ ਲੜਦੇ ਹਾਂ। ਅੱਜ ਜਿਹੜਾ ਐਕਸ਼ਨ ਹੈ ਸੰਯੁਕਤ ਕਿਸਾਨ ਮੋਰਚੇ ਦਾ ਵਾ। ਅਸੀਂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਜਿਹੜਾ ਫੈਸਲਾ ਸੀ ਉਹਨੂੰ ਮੰਨਦੇ ਹੋਏ ਲਗਾਤਾਰ ਜਿਹੜਾ ਵੀ ਸੰਯੁਕਤ ਕਿਸਾਨ ਮੋਰਚਾ ਫੈਸਲਾ ਕਰਦਾ, ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਉਹਦੇ ਵਿੱਚ ਜਾ ਕੇ ਸ਼ਮੂਲੀਅਤ ਕਰਦੇ ਹਾਂ। ਜਦੋਂ ਪਹਿਲੀ ਵਾਰ ਵੀ ਆਪਾਂ ਪਿਛਲੇ ਸਾਲ ਦਿੱਲੀ ਗਏ ਹਾਂ, ਉਦੋਂ ਵੀ ਸਾਡੀ ਜਥੇਬੰਦੀ ਮੋਹਰਲੀਆਂ ਕਤਾਰਾਂ ਦੇ ਵਿੱਚ ਅਗਲੇ ਪਾਸੇ ਓਨਾ ਚਿਰ ਲਗਾਤਾਰ ਅਸੀਂ ਡਿਊਟੀਆਂ ਲਾਈਆਂ, ਵੱਖ-ਵੱਖ ਨੌਜਵਾਨ ਸਾਡੇ ਉੱਥੇ ਜਾਂਦੇ ਰਹੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਨੌਜਵਾਨਾਂ ਦਾ ਕੋਈ ਮਸਲਾ ਆਉਂਦਾ ਬੇਰੁਜ਼ਗਾਰੀ ਨੂੰ ਲੈ ਕੇ, ਉਹ ਅਸੀਂ ਲਗਾਤਾਰ ਜਿਹੜੀ ਵੀ ਸਰਕਾਰ ਸਮੇਂ ਦੀ ਹੁੰਦੀ ਉਹਦੇ ਕੰਨਾਂ ਤੱਕ ਆਵਾਜ਼ ਪਹੁੰਚਾਉਂਦੇ ਆ। ਸਾਡੀ ਸਭਾ ਦਾ ਨਾਅਰਾ ਹੀ ਇਹ ਆ, ਬਰਾਬਰ ਵਿੱਦਿਆ, ਸਿਹਤ ਤੇ ਰੁਜ਼ਗਾਰ, ਸਭ ਦਾ ਹੋਵੇ ਅਧਿਕਾਰ। ਕਿਉਂ ਸਾਡੇ ਅੱਜ ਭਾਵੇਂ ਇਕੱਲੇ ਆ, ਭਾਵੇਂ ਦੋ ਆ, ਨੌਜਵਾਨ ਬਾਹਰ ਵਿਦੇਸ਼ਾਂ ਨੂੰ ਜਾ ਕੇ ਧੱਕੇ ਖਾ ਰਹੇ ਆ, ਉੱਥੇ ਵੀ ਜਾ ਕੇ ਉਹਨਾਂ ਨੂੰ ਕੋਈ ਕੰਮ ਕਾਰ ਨਹੀਂ ਮਿਲ ਰਿਹਾ। ਅੱਜ ਸਾਡੀ ਜਿਹੜੀ ਜਵਾਨੀ ਲਗਾਤਾਰ ਜਿਹੜੀ ਬਾਹਰ ਨੂੰ ਭੱਜੀ ਜਾ ਰਹੀ ਆ, ਕਿਉਂ ਕਿ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ, ਇਹਨਾਂ ਦੀਆਂ ਨੀਤੀਆਂ ਮਾੜੀਆਂ, ਉਹਨਾਂ ਨੇ ਮਜਬੂਰ ਕਰਤਾ ਉਹਨਾਂ ਨੂੰ ਆਪਣਾ ਪਿੰਡ, ਆਪਣਾ ਮੁਲਕ ਛੱਡਣ ਵਾਸਤੇ।